ਨਗਰ ਕੌਂਸਲ ਪਾਤੜਾਂ ਦੇ ਸੋਲਾਂ ਨੰਬਰ ਵਾਰਡ ਦੇ ਵਿੱਚ, ਜਿੱਥੇ ਕਿ ਵੱਖ-ਵੱਖ ਪਾਰਟੀਆਂ ਵੱਲੋਂ ਹੋਰ ਵੀ ਕਈਆਂ ਵੱਲੋਂ ਇੱਥੇ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ, ਉੱਥੇ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਇੱਥੇ ਖੜਾਏ ਨੇ ਕ੍ਰਿਸ਼ਨ ਸਿੰਘ, ਉਹਨਾਂ ਨੇ ਵੀ ਨਾਲ ਕਾਫੀ ਜ਼ਿਆਦਾ ਅੱਜ ਘਰ ਘਰ ਜਾ ਕੇ ਲੋਕਾਂ ਦੇ ਰੋਡ ਸ਼ੋਅ ਕੀਤਾ ਹੈ ਔਰ ਘਰਾਂ ਦੇ ਵਿੱਚ ਜਾ ਕੇ ਵੋਟਾਂ ਮੰਗਣ ਦਾ ਸਿਲਸਿਲਾ ਅ, ਜਾਰੀ ਕੀਤਾ ਰੱਖਿਆ ਕਰੀ ਰੱਖਿਆ ਹੈ, ਕਿਉਂਕਿ ਉਹਨਾਂ ਦੇ ਨਾਲ ਅੱਜ ਕਾਫੀ ਵੱਡੀ ਤਾਦਾਦ ਦੇ ਵਿੱਚ ਮੁਹੱਲਾ ਵਾਸੀ ਨੇ ਔਰ ਜਿਹੜੇ ਕਿ ਦੇਖਦੇ ਹਾਂ ਕਿਸ ਤਰ੍ਹਾਂ ਦਾ ਉਹਨਾਂ ਨੂੰ ਸਹਿਯੋਗ ਮਿਲ ਰਿਹਾ ਇੱਥੋਂ ਮੁਹੱਲੇ ਦੇ ਵਿੱਚੋਂ ਔਰ ਕਿਸ ਤਰ੍ਹਾਂ ਉਹਨਾਂ ਘਰ ਘਰ ਜਾਣ ਦਾ, ਡੋਰ ਟੂ ਡੋਰ ਜਾਣ ਦਾ ਅੱਜ ਪਲਾਨ ਬਣਾਇਆ ਹੋਇਆ ਹੈ। ਉਹਨਾਂ ਦੇ ਨਾਲ ਜਿਹੜੇ ਕਿ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਪ੍ਰੇਮ ਗੁਪਤਾ ਔਰ ਸੀਨੀਅਰ ਮੀਤ ਪ੍ਰਧਾਨ ਜਿਹੜੇ ਕਿ ਭਗਵਤ ਦਿਆਲ ਨਿੱਕਾ ਸਮੇਤ ਕੁਲਦੀਪ ਸਿੰਘ ਥਿੰਦ ਅਤੇ ਸੋਨੀ ਝਲੂਰ ਤੋਂ ਇਲਾਵਾ ਸ਼ਹਿਰੀ ਪ੍ਰਧਾਨ ਮਦਨ ਲਾਲ ਅਤੇ ਔਰ ਮਹਿਲਾਵਾਂ ਵੀ ਜਿਹੜੀਆਂ ਕਿ ਆਮ ਆਦਮੀ ਪਾਰਟੀ ਦੀਆਂ ਉਹਨਾਂ ਦੇ ਨਾਲ ਸਹਿਯੋਗ ਕਰ ਰਹੀਆਂ ਨੇ। ਤੁਸੀਂ ਤੁਹਾਨੂੰ ਇਸ ਵਕਤ ਦਾ ਜਿਹੜਾ ਕਿ ਡੋਰ ਟੂ ਡੋਰ ਜਾ ਰਹੇ ਨੇ ਉਹਨਾਂ ਦਾ ਤੁਹਾਨੂੰ ਪ੍ਰਤੱਖ, ਜਿਵੇਂ ਕਿ ਲੇਡੀਜ਼ ਵੀ ਇਹਨਾਂ ਨਾਲ ਕਾਫੀ ਜ਼ਿਆਦਾ ਇਸ ਟਾਈਮ ਘਰ ਘਰ ਡੋਰ ਟੂ ਡੋਰ ਜਾ ਰਹੇ ਨੇ। ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਹੌਸਲੇ ਆ ਔਰ ਜਿਹੜੇ ਤੁਸੀਂ ਘਰਾਂ ਦੇ ਵਿੱਚ ਜਾਂਦੇ ਆ, ਘਰਾਂ ਦੀਆਂ ਸਵਾਣੀਆਂ ਕਿਸ ਤਰ੍ਹਾਂ ਦੇ ਉਹਨਾਂ ਨੇ ਇਸ ਵਾਰ ਵਕਤ ਉਹਨਾਂ ਨੇ ਚੇਂਜ ਕਰਨ ਲਈ ਮਨ ਬਣਾਇਆ?
ਹਾਂਜੀ, ਕ੍ਰਿਸ਼ਨ ਪ੍ਰਧਾਨ ਜੀ ਬਹੁਤ ਵਧੀਆ ਨੇ ਜੀ, ਸਾਡੇ ਜਵਾਕ ਨੇ, ਬੱਚੇ ਨੇ ਜੀ। ਇਹ ਸ਼ੁਰੂ ਤੋਂ ਹੀ, ਚਲੋ ਹੁਣ ਤਾਂ ਜਿੱਤ ਕੇ ਐਮ ਸੀ ਬਣਨਗੇ, ਸ਼ੁਰੂ ਤੋਂ ਐਮ ਸੀ ਨੇ ਜੀ ਸਾਡੇ, ਕਿ ਬਹੁਤ ਵਧੀਆ ਹੀ ਸਾਡਾ ਗਲੀ ਮਹੱਲੇ ਦਾ ਬਹੁਤ ਵਧੀਆ ਕੰਮ ਕਰ ਰਹੇ ਨੇ। ਬੋਲੇ ਸੋ ਨਿਹਾਲ।
ਜਿਵੇਂ ਕਿ ਇਹਨਾਂ ਦਾ ਕਹਿਣਾ ਸੀਗਾ ਕਿ ਅੱਜ ਇੱਥੇ ਜਿਹੜਾ ਕਾਫੀ ਹੌਸਲੇ ਬੁਲੰਦ ਹੈ ਔਰ ਪਰਿਵਾਰਾਂ ਦੇ ਵਿੱਚ ਘਰਾਂ ਦੇ ਵਿੱਚ ਜਾਣ ਵਾਲੀਆਂ। ਸੋਲਾਂ ਨੰਬਰ ਵਾਰਡ ਦੇ ਵਿੱਚ ਜਿੱਥੇ ਕਿ ਆਮ ਆਦਮੀ ਪਾਰਟੀ ਦੇ ਕੌਂਸਲਰ ਖੜੇ ਨੇ, ਉਹਨਾਂ ਦੀ ਵੀ ਕਾਫੀ ਜ਼ਿਆਦਾ ਵੱਡੀ ਲੀਡ ਲੈ ਕੇ ਕਹਿੰਦੇ ਵੀ ਜਿੱਤ ਪ੍ਰਾਪਤ ਕਰਾਏ। ਕਾਫੀ ਜ਼ਿਆਦਾ ਉਹਨਾਂ ਦੇ ਨਾਲ ਜਿਹੜੇ ਕਿ ਵਾਰਡ ਵਾਸੀ ਵੀ ਜੁੜੇ ਹੋਏ ਆ ਔਰ ਅਸੀਂ ਉਹਨਾਂ ਨਾਲ ਗੱਲ ਕਰਦੇ ਕਿਸ ਤਰ੍ਹਾਂ ਦਾ ਅੱਜ ਜਿਹੜਾ ਕਿ ਇਹਨਾਂ ਦਾ ਇੱਥੇ ਰੋਡ ਸ਼ੋਅ ਲਾਸਟ ਦਿਨ ਹੈ ਅੱਜ ਜਿਹੜਾ ਇਹਨਾਂ ਨੇ ਘਰ ਘਰ ਜਾ ਕੇ ਕਰ ਰਿਹਾ। ਹਾਂਜੀ ਪ੍ਰਧਾਨ ਜੀ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਅੱਜ ਤੁਸੀਂ?
ਅੱਜ ਸਾਡੇ ਜੋ ਪਾਤੜਾਂ ਦੇ ਵਾਰਡ ਨੰਬਰ ਸੋਲਾਂ ਦੇ ਵਿੱਚ ਇੱਕ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ, ਜਿਸ ਦਾ ਇੱਕੀ ਤਰੀਕ ਨੂੰ ਚੋਣ ਹੋਣੀ ਹੈ, ਜਿਸ ਦੇ ਸਰਦਾਰ ਕੁਲਵੰਤ ਸਿੰਘ ਜੀ ਐਮਐਲਏ ਸਾਹਿਬ ਅਤੇ ਉਹਨਾਂ ਦੀ ਪੂਰੀ ਟੀਮ ਨੇ ਸਾਡੇ ਜੋ ਕਿ ਕ੍ਰਿਸ਼ਨ ਸਿੰਘ ਜੀ, ਜੋ ਕਿ ਪਾਰਟੀ ਦੇ ਨਾਲ ਬੜੇ ਲੰਬੇ ਸਮੇਂ ਤੋਂ ਚੱਲ ਰਹੇ ਨੇ, ਉਹਨਾਂ ਨੂੰ ਅਸੀਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਬਣਾਇਆ ਤੇ ਬਹੁਤ ਵੱਡੀ ਲੀਡ ਦੇ ਨਾਲ ਸਾਡੇ ਗੁ- ਪ੍ਰੇਮ ਗੁਪਤਾ ਜੀ, ਸੋਨੀ ਝਲੂਰ ਜੀ, ਵਿੱਕੀ ਜੀ ਜੋ ਕਿ ਐਮਐਲਏ ਸਾਹਿਬ ਦੇ ਬੇਟਾ ਨੇ, ਆਪ ਆਪਣੀ ਲੀਡ ਇੱਥੇ ਇਹਨਾਂ ਨੂੰ ਗਾਈਡ ਕਰ ਰਹੇ ਨੇ ਆ ਕੇ। ਸੋ ਅਸੀਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਵੀ ਹਾਂ, ਕਿਉਂਕਿ ਵਾਰਡ ਨੰਬਰ ਸੋਲਾਂ ਜੋ ਕਿ ਇੱਕ ਐਸੀ ਵਾਰਡ ਹੈ, ਕ੍ਰਿਸ਼ਨ ਸਿੰਘ ਜੀ ਇੱਥੋਂ ਅ, ਸਾਡੇ ਕੈਂਡੀਡੇਟ ਨੇ, ਬਹੁਤ ਵੱਡੀ ਲੀਡ ਨਾਲ ਅਸੀਂ ਸਾਰਿਆਂ ਦੇ ਸਹਿਯੋਗ ਨਾਲ, ਵੋਟਰਾਂ ਦੇ ਸਹਿਯੋਗ ਨਾਲ ਜਿੱਤ ਪ੍ਰਾਪਤ ਕਰਾਂਗੇ।
ਆਮ ਆਦਮੀ ਪਾਰਟੀ ਦੇ ਕਾਫੀ ਵੱਡੀ ਗਿਣਤੀ ਦੇ ਵਿੱਚ ਵਰਕਰ ਵੀ ਪਹੁੰਚੇ ਹੋਏ ਨੇ ਔਰ ਉਹਨਾਂ ਨਾਲ ਰਲ ਕੇ ਇੱਥੇ ਜਿਹੜਾ ਕਿ ਇੱਥੇ ਘਰ ਘਰ ਜਾ ਕੇ ਵੋਟਾਂ ਸੰਬੰਧੀ ਹਰ ਇੱਕ ਦੇ ਨਾਲ ਗੱਲਬਾਤ ਕਰ ਰਹੇ ਆ, ਕਿਉਂਕਿ ਉਹਨਾਂ ਦੇ ਨਾਲ ਸਹਿਚਾਰ ਜਿਸ ਤਰ੍ਹਾਂ ਦਾ ਇਹਨਾਂ ਦਾ ਅੱਜ ਇੱਥੇ ਘਰ ਘਰ ਜਾਣ ਦਾ ਲਾਸਟ ਰੋਡ ਸ਼ੋਅ, ਪ੍ਰਧਾਨ ਜੀ ਕਿਸ ਤਰ੍ਹਾਂ ਲੱਗ ਰਿਹਾ?
ਜੋ ਅੱਜ ਅਸੀਂ ਦੇਖ ਰਹੇ ਹਾਂ ਉਰੇ ਵੀ ਜੋ ਸਾਡਾ ਵਾਰਡ ਹੈ, ਵਾਰਡ ਨੰਬਰ ਸੋਲਾਂ, ਜਿੱਥੋਂ ਸਾਡੇ ਲਾਲੀ ਮਾਈ ਜੀ ਸਾਡੇ ਉਮੀਦਵਾਰ ਪਹਿਲਾਂ ਜਿੱਤੇ ਹੋਏ ਤੇ ਸਾਡੇ ਐਮਸੀ ਸਾਹਿਬ ਤੇ ਤੇ ਸੀਨੀਅਰ ਵਾਈਸ ਪ੍ਰਧਾਨ ਵੀ ਬਣੇ ਨੇ, ਉਹਨਾਂ ਦੇ ਕਾਲ ਚਲਾਣਾ ਕਰਨ ਤੋਂ ਬਾਅਦ ਇਹ ਸੀਟ ਖਾਲੀ ਪਈ ਸੀ। ਸਾਡੇ ਜੋ ਕ੍ਰਿਸ਼ਨ ਜੀ ਨੇ ਸਾਡੇ ਨਾਲ ਕਾਫੀ ਲੰਬੇ ਸਮੇਂ ਜੁੜੇ ਹੋਏ ਨੇ। ਸਾਡੀ ਐਮਐਲਏ ਸਾਹਿਬ ਨੇ ਡਿਊਟੀ ਲਾਈ ਸੀ, ਮੇਰੀ ਤੇ ਭਗਵਤ ਲਾਲ ਨਿੱਕੇ ਦੀ, ਪ੍ਰੇਮ ਗੁਪਤਾ ਜੀ ਸਾਡੇ ਤੇ ਹੈਪੀ ਜੀ, ਪੂਰੀ ਟੀਮ ਦੀ ਡਿਊਟੀ ਲਾਈ ਵੀ ਤੁਸੀਂ ਸਰਵੇ ਕਰੋ ਵੀ ਉਰੇ ਕੀ ਹੈ।
ਹੋਰ ਪੂਰੀ ਟੀਮ ਦੀ।
ਅਸੀਂ ਕ੍ਰਿਸ਼ਨ ਸਾਰੇ ਵਾਰਡ ਦੇ ਵਿੱਚ ਫਿਰੇ, ਜੋ ਕ੍ਰਿਸ਼ਨ ਦੀ ਇਹਦੀ ਮਤਲਬ ਸਾਰੇ ਵਾਰਡ 'ਚੋਂ ਸਾਨੂੰ ਵਧੀਆ ਗੱਲਬਾਤ ਲੱਗੀ। ਅਸੀਂ ਐਮਐਲਏ ਸਾਹਿਬ ਨੂੰ ਕਿਹਾ ਵੀ ਇਹਨੂੰ ਟਿਕਟ ਦਿਓ ਤੇ ਬਹੁਤ ਹੀ ਅਸੀਂ ਵੱਡੀ ਲੀਡ ਨਾਲ ਇਹ ਸੀਟ ਜਿੱਤਣ ਜਾ ਰਹੇ ਹਾਂ। ਜੋ ਸਾਡੇ ਐਮਐਲਏ ਕੁਲਵੰਤ ਸਿੰਘ ਜੀ ਨੇ, ਉਹਨਾਂ ਦੀ ਬਦੌਲਤ ਜੋ ਕੰਮ ਕਰਦੇ ਨੇ ਬਿਨਾਂ ਭੇਦਭਾਵ ਤੋਂ, ਬਿਨਾਂ ਕੋਈ ਵੀ ਸਾਡੇ ਲਵੇ ਆ ਜੇ, ਕਦੇ ਵੀ ਭੇਦਭਾਵ ਨਾਲ ਅਸੀਂ ਕੰਮ ਨਹੀਂ ਕੀਤਾ। ਅਸੀਂ ਵੱਧ ਤੋਂ ਵੱਧ ਜਦੋਂ ਸਾਡਾ ਕ੍ਰਿਸ਼ਨ ਐਮਸੀ ਬਣ ਗਿਆ, ਇਸ ਵਾਰਡ ਦਾ ਵਿਕਾਸ ਕਰਾਵਾਂਗੇ ਤਾਂ ਕਿ ਜੋ ਲੋਕਾਂ ਦੀਆਂ ਮੁਸ਼ਕਲਾਂ ਨੇ ਪਹਿਲਾਂ ਉਹਨਾਂ ਨੂੰ ਅਸੀਂ ਹੱਲ ਕਰਾਵਾਂਗੇ ਸਾਰੇ।
ਸਨ ਮਦਨ ਲਾਲ ਆਮ ਆਦਮੀ ਦੇ ਸ਼ਹਿਰੀ ਪ੍ਰਧਾਨ ਜਿਵੇਂ ਕਿ ਅੱਜ ਦੱਸ ਰਹੇ ਸਨ, ਪਰ ਇਹਨਾਂ ਦੇ ਹੌਸਲੇ ਬੁਲੰਦ ਹੈ। ਕਿਸ ਤਰ੍ਹਾਂ ਲੱਗ ਰਿਹਾ ਕ੍ਰਿਸ਼ਨ ਜੀ, ਔਰ ਤੁਸੀਂ ਹਲਕਾ ਵਿਧਾਇਕ ਦੇ ਬੇਟੇ ਹੋ, ਕਿਸ ਤਰ੍ਹਾਂ ਅੱਜ ਕਾਫੀ ਜ਼ਿਆਦਾ ਚਹਿਲ ਪਹਿਲ ਹੈ, ਕਾਫੀ ਭੀੜ ਭੜੱਕਾ ਹੈ, ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਘਰ ਘਰ ਦੇ ਵਿੱਚ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਜੀ, ਅਸੀਂ ਵਾਰਡ ਨੰਬਰ ਸੋਲਾਂ ਦੇ ਵਿੱਚ ਆਏ ਹੋਏ ਹਾਂ ਅਤੇ ਇੱਥੇ ਜਿਹੜੇ ਸਾਡੀਆਂ ਮਾਵਾਂ ਭੈਣਾਂ, ਮੇਰੇ ਬਜ਼ੁਰਗ ਸਾਥੀ ਜੀ ਅਤੇ ਜਵਾਨ ਸਾਥੀ ਸਾਰੇ ਨਾਲ ਨੇ, ਅਤੇ ਜਿਸ ਨੂੰ ਦੇਖ ਕੇ ਸਾਨੂੰ ਲੱਗਦਾ ਕਿ ਸਾਡਾ ਭਰਾ ਕ੍ਰਿਸ਼ਨ ਵੱਧ ਤੋਂ ਵੱਧ ਲੀਡ ਨਾਲ ਜਿੱਤੇਗਾ, ਅਤੇ ਮੈਂ ਸਾਰੇ ਅੱਗੇ ਬੇਨਤੀ ਵੀ ਕਰਦਾ ਕਿ ਇਹਨੂੰ ਬਾਈ ਜੀ ਨੂੰ ਵੱਧ ਤੋਂ ਵੱਧ ਲੀਡ ਲੀਡ ਨਾਲ ਆਪਾਂ ਫਤਿਹ ਕਰਾਈਏ ਜੀ।
ਸਿੰਘ ਸਾਹਿਬ, ਤੁਹਾਡੇ ਚਿਹਰੇ ਦੀ ਮੁਸਕਾਨ ਕੁਝ ਕਹਿ ਰਹੀ ਆ, ਤੁਸੀਂ ਵੀ ਕੁਝ ਕਹਿਣਾ ਚਾਹੋਗੇ?
ਦੇਖੋ, ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡਾ ਹਲਕਾ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ ਦਾ ਔਰ ਨਾਲ ਮੁੱਖ ਮੰਤਰੀ ਪੰਜਾਬ, ਕਿਉਂਕਿ ਸਾਡਾ ਇੱਕ ਛੋਟਾ ਭਰਾ ਕ੍ਰਿਸ਼ਨ ਜਿਹੜਾ ਕਿ ਆਮ ਘਰਾਂ ਦੇ ਵਿੱਚੋਂ ਹੈ ਔਰ ਜਿਹਨੂੰ ਟਿਕਟ ਦੇ ਕੇ ਆਮ ਆਦਮੀ ਪਾਰਟੀ ਨੇ ਨਵਾਜਿਆ, ਔਰ ਉਤਸ਼ਾਹ ਅਸੀਂ ਦੇਖਦੇ ਹਾਂ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਔਰ ਸਾਡੇ ਐਮ ਐਲ ਏ ਸਾਹਿਬ ਜਿਸ ਤਰ੍ਹਾਂ ਇਲਾਕੇ ਦੇ ਨਾਲ ਵਿਚਰਦੇ ਨੇ, ਉਹਨਾਂ ਨੂੰ ਦੇਖਦੇ ਹੋਏ ਅੱਜ ਪੂਰੇ ਵਾਰਡ ਨੰਬਰ ਸੋਲਾਂ ਦੇ ਵਿੱਚ ਉ- ਉਤਸ਼ਾਹ ਹੈ ਔਰ ਬਹੁਤ ਵੱਡੀ ਭਾਰੀ ਲੀਡ ਨਾਲ ਸਾਡਾ ਭਰਾ ਕ੍ਰਿਸ਼ਨ ਜੀ ਨੂੰ ਇਹ ਵਾਰਡ ਵਾਸੀ ਜਿਤਾ ਕੇ ਭੇਜਣਗੇ ਔਰ ਜਿਹੜੀ ਉਮੀਦ ਨਾਲ ਜਿਤਾ ਕੇ ਭੇਜਣਗੇ ਔਰ ਉਸੇ ਨੂੰ ਅਸੀਂ ਪੂਰਾ ਪਹਿਰਾ ਦਿੰਦੇ ਹੋਏ ਅ, ਜੋ ਵੀ ਕ੍ਰਿਸ਼ਨ ਜੀ ਇੱਥੋਂ ਦੇ ਸਾਨੂੰ ਵਾਰਡ ਦੇ ਕੰਮ ਦੱਸਣਗੇ, ਉਹਨੂੰ ਪਹਿਲ ਦੇ ਆਧਾਰ 'ਤੇ ਕਰਾਵਾਂਗੇ।
ਕ੍ਰਿਸ਼ਨ ਜੀ, ਕਿਸ ਤਰ੍ਹਾਂ ਦਾ ਤੁਹਾਨੂੰ ਹੌਸਲਾ ਦਿੱਤਾ ਹੈ ਔਰ ਕਿਸ ਤਰ੍ਹਾਂ ਤੁਹਾਨੂੰ ਇੱਥੇ ਟਿਕਟ ਦੇ ਨਾਲ ਨਵਾਜਿਆ ਹੈ ਔਰ ਕੀ ਕਹਿਣਾ ਚਾਹੋਗੇ?
ਸਭ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਰਦਾਰ ਕੁਲਵੰਤ ਸਿੰਘ ਐਮਐਲਏ ਸਾਹਿਬ ਦਾ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਅਤੇ ਆਮ ਆਦਮੀ ਪਾਰਟੀ ਦਾ ਪੂਰੀ ਟੀਮ ਦਾ, ਜਿਨ੍ਹਾਂ ਵੱਲੋਂ ਇੱਕ ਆਮ ਘਰ ਦੇ ਵਿੱਚੋਂ ਮੈਂ ਜਮੀ ਨੋਰਮਲ ਘਰ ਦੇ ਵਿੱਚੋਂ ਮੈਨੂੰ ਇਹਨਾਂ ਨੇ ਟਿਕਟ ਦਿੱਤੀ ਹੈਗੀ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਗਾ ਅਤੇ ਜੋ ਕਿ ਮੈਨੂੰ ਵਾਰਡ ਵਾਲੇ ਜਿਹੜਾ ਵੀ ਕੰਮ ਆਖਣਗੇ, ਜਦੋਂ ਕਿ ਆਪਾਂ ਪੂਰੀ ਲੀਡ ਨਾਲ ਜਿੱਤਾਂਗੇ ਤਾਂ ਪਹਿਲ ਦੇ ਆਧਾਰ ਦੇ ਉੱਪਰ, ਕਿਉਂਕਿ ਐਮ ਐਲ ਸਾਹਿਬ ਵੀ ਕੱਲ੍ਹ ਆਏ ਸੀਗੇ, ਐਮ ਐਲ ਸਾਹਿਬ ਵੀ ਕੱਲ੍ਹ ਕਹਿ ਗਏ ਨੇ ਜਿਹੜੀਆਂ ਏਰੀਏ ਦੇ ਵਿੱਚ ਸੀਵਰੇਜ ਪੈਣ ਵਾਲਾ ਗਾ ਵੀ ਉਹ ਜਲਦੀ ਕੰਮ ਚਲਾ ਚਲਾਇਆ ਜਾਊਗਾ ਜੀ।
ਜਿਹੜੇ ਕਿ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਨੇ, ਉਹ ਵੀ ਅੱਜ ਇੱਥੇ ਇਹਨਾਂ ਨਾਲ ਪਹੁੰਚੇ ਹੋਏ ਨੇ। ਕਿਸ ਤਰ੍ਹਾਂ ਦਾ ਪ੍ਰਧਾਨ ਜੀ, ਤੁਹਾਡਾ ਵੀ ਕਾਫੀ ਲੰਮਾ ਸਮਾਂ ਤੁਸੀਂ ਪ੍ਰਧਾਨਗੀ ਕੀਤੀ ਹੈ ਤੇ ਇੱਥੇ ਵਾਰਡ ਦੇ ਵਿੱਚ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਮੈਂ ਇੱਕ ਗੱਲ ਦੱਸਣੀ ਚਾਹੁੰਦਾ। ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਐਮ ਐਲ ਏ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇੱਕ ਗਰੀਬ ਪਰਿਵਾਰ ਦੇ ਬੱਚੇ ਨੂੰ ਸਾਡੇ ਨਿਮਾਣੇ ਉਸ ਦੇ ਕਹਿਣ 'ਤੇ ਇਹਨੂੰ ਟਿਕਟ ਦਿੱਤੀ। ਅਸੀਂ ਵਾਰਡ ਦਾ ਸਰਵੇ ਵੀ ਕੀਤਾ, ਹੁਣ ਵੀ ਅਸੀਂ ਵਾਰਡ 'ਚ ਫਿਰਦੇ ਹਾਂ। ਤੀਹ ਪੈਂਤੀ ਘਰ ਮੇਰੇ ਨਾਲ ਬਾਈ ਨੇਮ ਜੁੜੇ ਹੋਏ ਨੇ, ਉਹਨਾਂ ਕੋਲ ਗਏ, ਉਹ ਕਹਿੰਦੇ ਪ੍ਰਧਾਨ ਜੀ ਤੁਸੀਂ ਆ ਕੇ ਵੋਟ ਤਾਂ ਨਹੀਂ ਜਾਂਦੀ ਕਿਤੇ?
ਪਰ ਪਹਿਲੀ ਸਾਨੂੰ ਬਹੁਤ ਹਮਦਰਦੀ ਹੈ, ਇਹ ਬੱਚਾ ਦੋ ਵਾਰੀ ਹਾਰ ਲਿਆ, ਹਾਰਨ ਤੋਂ ਬਾਅਦ ਵੀ ਇਹ ਸਾਡੇ ਵਿੱਚ ਰਹਿੰਦਾ ਹੈ। ਅੱਧੀ ਰਾਤ ਬਾਰਾਂ ਵਜੇ ਲੈ ਜਾਓ, ਇੱਕ ਵਜੇ ਲੈ ਜਾਓ, ਜਦੋਂ ਮਰਜ਼ੀ ਲੈ ਜਾਓ। ਮੈਨੂੰ ਬੜੀ ਖੁਸ਼ੀ ਹੋਈ ਵੀ ਅਸੀਂ ਟਿਕਟ ਦਵਾ ਕੇ ਇਹਨੂੰ ਕੋਈ ਗਲਤੀ ਨਹੀਂ ਕੀਤੀ। ਬਾਕੀ ਇਹ ਵਾਰਡ ਤਾਂ ਮੇਰਾ ਜਿੱਦਣ ਦੀ ਮੈਂ ਇਸ ਲਾਈਨ 'ਚ ਆਇਆ, ਦੋ ਹਜ਼ਾਰ 'ਚ ਪ੍ਰਧਾਨ ਬਣਿਆ ਸੀਗਾ, ਉਦੋਂ ਵੀ ਇਹ ਮੇਰੀ ਵਾਰਡ ਸੀਗਾ। ਉਰੇ ਬਹੁਤ ਬੁਰਾ ਹਾਲ ਸੀਗਾ, ਇੱਕ ਨਰਕ ਦੀ ਜ਼ਿੰਦਗੀ ਜੀ ਰਹੇ ਸੀ ਇਹ। ਬਾਈ ਤੇਈ ਗਲੀਆਂ ਅਸੀਂ ਇਕੱਠੀਆਂ ਮਤਲਬ ਇਕੱਠੇ ਮਤੇ ਪਾ ਕੇ ਅਸੀਂ ਉਦੋਂ ਬਣਾਈਆਂ। ਇਹ ਲੋਕ ਉਹ ਯਾਦ ਅੱਜ ਤੱਕ ਯਾਦ ਰੱਖਦੇ ਨੇ, ਨਹੀਂ ਅੱਜ ਕੱਲ੍ਹ ਤਾਂ ਅਗਲਾ ਅਗਲੇ ਦਿਨ ਭੁੱਲ ਜਾਂਦਾ। ਹੁਣ ਮੈਨੂੰ ਕਹਿੰਦੇ ਸੀ ਆਹ ਤੁਸੀਂ ਉਹ ਨਰਕ ਚੋਂ ਕੱਢਿਆ ਸੀ ਭਾਈ, ਆਹ ਹੁਣ ਥੋੜ੍ਹਾ ਜਿਹਾ ਰਹਿ ਗਿਆ, ਹੁਣ ਕੱਢ ਦਿਓ। ਰਾਤ ਐਮ ਐਲ ਏ ਸਾਹਿਬ ਆਏ ਸੀਗੇ, ਰੈਲੀ ਐਡੀ ਵੱਡੀ ਸੀ ਉਹ ਵੀ ਸਾਨੂੰ ਤਾਂ ਐਂ ਸੀ ਵੀ ਚੱਲ ਦਸ ਵੀਹ ਬੰਦੇ ਤੀਹ ਬੰਦੇ ਮੁਹੱਲੇ 'ਚ ਤਾਂ ਇੰਨੀ ਕੁ ਇਕੱਠ ਹੁੰਦਾ ਹੁੰਦਾ। ਰਾਤ ਤਿੰਨ ਸੌ ਬੰਦਾ ਘੱਟੋ ਘੱਟ ਤੇ ਲੇਡੀਜ਼ ਬੜੇ ਉਤਸ਼ਾਹ ਨਾਲ ਨਾਅਰੇ ਲਾ ਰਹੇ ਸੀ। ਐਮ ਐਲ ਏ ਸਾਹਿਬ ਨੂੰ ਵੀ ਖੁਸ਼ੀ ਹੋਈ ਕਿ ਇਹ ਇੱਕ ਮੰਤਰੀ ਦੀ ਰੈਲੀ ਬਣ ਕੇ ਖੜ੍ਹ ਗਈ, ਵੀ ਉਹਦੇ ਨਾਲ ਵੀ ਵਾਰਡ ਦਾ ਉਤਸ਼ਾਹ ਨਜ਼ਰ ਆਉਂਦਾ। ਹੁਣ ਅਸੀਂ ਰੋਡ ਸ਼ੋਅ ਸ਼ੁਰੂ ਕਰਿਆ, ਤਕਰੀਬਨ ਵਾਰਡ ਦਾ ਸਾਰਾ ਵਾਰਡ ਉਰੇ ਖੜ੍ਹੇ ਹੀ ਹੈ, ਤੁਹਾਨੂੰ ਦੇਖ ਹੀ ਲਿਆ ਤੁਸੀਂ। ਸੋ ਅਸੀਂ ਤਾਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੰਨਾ ਹੌਸਲਾ ਦਿੱਤਾ ਹੈ ਔਰ ਵੱਡੀ ਲੀਡ ਨਾਲ ਜਿਤਾ ਕੇ ਇਹਨੂੰ ਐਮ ਸੀ ਬਣਾਉਣਗੇ। ਐਮ ਸੀ ਇੱਕ ਸਾਲ ਲਈ ਰਹਿ ਗਿਆ ਮੇਰੇ ਖਿਆਲ 'ਚ, ਇੱਕ ਸਾਲ 'ਚ ਇਹਨਾਂ ਦੇ ਰਹਿੰਦੀਆਂ ਜਿਹੜੀਆਂ ਮੰਗਾਂ ਨੇ ਸਾਰੀਆਂ ਪੂਰੀਆਂ ਕਰਾਂਗੇ। ਇਹ ਐਮ ਐਲ ਏ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ।
ਜਿਵੇਂ ਕਿ ਇਹ ਹਲਕਾ ਵਿਧਾਇਕ ਵੱਲੋਂ ਵੀ ਇੱਥੇ ਛੇੜੇ ਗਏ ਨੇ ਔਰ ਇਹਨਾਂ ਦੇ ਕਾਫੀ ਹੌਸਲੇ ਬੁਲੰਦ ਹੈ। ਔਰ ਇੱਥੇ ਜਿਹੜਾ ਕੀ ਕਹਿਣਾ ਚਾਹੋਗੇ ਝਲੂਰ ਸਾਹਿਬ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਇੱਥੇ ਤੁਹਾਨੂੰ?
ਤੁਸੀਂ ਦੇਖ ਹੀ ਰਹੇ ਹੋ, ਵਾਰਡ ਦੇ ਵਿੱਚ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਐਮ ਐਲ ਏ ਸਾਹਿਬ ਨੇ ਜੋ ਹੁਣ ਤੱਕ ਸ਼ਹਿਰ ਵਾਸਤੇ, ਹਲਕੇ ਵਾਸਤੇ ਕੰਮ ਕੀਤੇ ਨੇ, ਲੋਕ ਕੰਮਾਂ ਨੂੰ ਮੁੱਖ ਰੱਖਦੇ ਹੋਏ ਇਸ ਵਾਰ ਜੋ ਟਿਕਟ ਦੇ ਕੇ ਕ੍ਰਿਸ਼ਨ ਜੀ ਨੂੰ ਪਾਰਟੀ ਨੇ ਨਵਾਜਿਆ, ਐਮ ਐਲ ਏ ਸਾਹਿਬ ਨੇ ਨਵਾਜਿਆ, ਤਾਂ ਉਹਨੂੰ ਜਿੱਤ ਦਾ ਸਿਹਰਾ ਇਹ ਕ੍ਰਿਸ਼ਨ ਜੀ ਦੇ ਐਮ ਐਲ ਏ ਸਾਹਿਬ ਦੇ ਸਿਰ 'ਤੇ ਬੰਨਿਆ ਜਾਣਾ। ਤਾਂ ਜੋ ਵਾਰਡ ਦੇ ਜੋ ਕੰਮ ਨੇ, ਉਹ ਸਾਰੇ ਕੰਮ ਜੋ ਹੋਣ ਵਾਲੇ ਸਾਰੇ ਕਰਾਏ ਜਾਣਗੇ। ਇੱਕ ਅਪੀਲ ਵੀ ਕਰਦੇ ਹਾਂ ਸਾਥੀਆਂ ਨੂੰ, ਕਿਉਂਕਿ ਸਰਕਾਰ ਹੈ, ਦੇਖੋ ਇੱਕ ਸਾਲ ਵਾਸਤੇ, ਡੇਢ ਸਾਲ ਵਾਸਤੇ ਐਮ ਸੀ ਬਣਾਉਣਾ, ਤਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਕ੍ਰਿਸ਼ਨ ਜੀ ਨੂੰ ਜਿਤਾਓ। ਤੇ ਤੁਸੀਂ ਦੇਖ ਵੀ ਰਹੇ ਹੋ ਵਾਰਡ ਦਾ ਸਾਰਾ ਇਕੱਠ ਨਾਲ ਹੈ, ਡੋਰ ਟੂ ਡੋਰ ਕਰਦੇ ਹਾਂ, ਬੇਸ਼ੱਕ ਕੋਈ ਰੈਲੀ ਕਰਦੇ ਹਾਂ, ਜੋ ਵੀ ਕੰਮ ਨੇ ਉਹ ਪਹਿਲਾਂ ਵੀ ਕਰਾਏ ਗਏ ਨੇ ਤੇ ਰਹਿੰਦੇ ਕੰਮ ਉਹ ਵੀ ਕਰਵਾਏ ਜਾਣਗੇ। ਧੰਨਵਾਦ ਜੀ।
ਜਿਵੇਂ ਕਿ ਆਮ ਆਦਮੀ ਪਾਰਟੀ ਦੇ ਇਹਨਾਂ ਦੇ ਹੌਸਲੇ ਬੁਲੰਦ ਹੈ ਔਰ ਇੱਥੇ ਇਹਨਾਂ ਦੇ ਨਾਲ ਵੱਡਾ ਕਾਫਲਾ ਇੱਕ ਸੈਂਕੜੇ ਦੀ ਗਿਣਤੀ ਦੇ ਵਿੱਚ ਨਾਲ ਇਹਨਾਂ ਦੇ ਚੱਲ ਰਿਹਾ, ਜਿਹੜਾ ਕਿ ਘਰ ਘਰ ਜਾ ਕੇ door to door Aam Aadmi party ਵਾਸਤੇ ਵੋਟ ਮੰਗ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਜਿਹੜੇ ਕਿ ਕ੍ਰਿਸ਼ਨ ਇੱਥੇ ਪਹਿਲਾਂ ਵੀ ਇੱਕ ਦੋ ਵਾਰੀ ਖੜ੍ਹੇ ਨੇ ਔਰ ਉਹਨਾਂ ਨੂੰ ਮਤਲਬ ਇਸ ਤਰ੍ਹਾਂ ਦੀ ਪ੍ਰਾਪਤੀ ਨਹੀਂ ਮਿਲੀ, ਪਰ ਅੱਜ ਇਹਨਾਂ ਦੇ ਹੌਸਲੇ ਕਾਫੀ ਬੁਲੰਦ ਲੱਗ ਰਹੇ ਆ। ਕੀ ਕਹਿਣਾ ਚਾਹੋਗੇ ਤੁਸੀਂ ਵੀ ਕੁਝ ਕਹਿਣਾ ਚਾਹੋਗੇ?
ਸਾਰੀ ਟੀਮ ਨੂੰ ਸਤਿ ਸ੍ਰੀ ਅਕਾਲ। ਮੇਰੇ ਜਿੰਨੇ ਵੀ ਭੈਣ ਭਰਾ ਆਏ ਨੇ ਸੋਲਾਂ ਨੰਬਰ ਵਾਰਡ 'ਚ, ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦੀ ਹਾਂ। ਅਸੀਂ ਜਿੱਤੀ ਕ੍ਰਿਸ਼ਨ ਪ੍ਰਧਾਨ ਨੂੰ ਜਿਤਾ ਕੇ ਐਮ ਐਲ ਏ ਦੀ ਝੋਲੀ ਦੇ ਵਿੱਚ ਪਾਵਾਂਗੇ। ਸਾਰੇ ਸਾਰੇ ਸਹਿਯੋਗ ਦਿਆਂਗੇ, ਵੋਟਾਂ ਨਾਲ ਵੀ, ਸਪੋਰਟਾਂ ਨਾਲ ਵੀ।
ਕਾਫੀ ਹੌਸਲੇ ਬੁਲੰਦ ਹੈ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਇਹਨਾਂ ਦਾ ਜਿਹੜਾ ਭਵਿੱਖ ਔਰ ਜਿਸ ਤਰ੍ਹਾਂ ਦੇ ਇਹ ਕੌਂਸਲਰ ਦੀ ਜਿਹੜੀ ਜਿੱਤ ਹੋਵੇਗੀ ਉਸ ਦਾ ਕੀ ਨਤੀਜਾ ਆਵੇਗਾ, ਪਰ ਹੌਸਲੇ ਬੁਲੰਦ ਹੈ। ਆਮ।